ਜਿਹੜੇ ਵੀਰ ਨੀਲੀ ਨੂੰ ਪਿਆਰ ਕਰਦੇ ਤੇ ਨੀਲੀ ਰਾਵੀ ਕੱਟੀ ਦੀ ਭਾਲ ਦੇ ਵਿੱਚ, ਉਹਨਾਂ ਵਾਸਤੇ ਅੱਜ ਦੀ ਵੀਡੀਓ ਦੋਸਤੋ। ਜੇ ਪੇਜ ਦੇ ਉੱਪਰ ਨਵੇਂ ਆਏ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ ਦੋਸਤੋ। ਅੱਜ ਜਿਹੜੀ ਕੱਟੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਦੋਸਤੋ, ਇਸ ਦੀ ਉਮਰ 11 ਤੋਂ 12 ਮਹੀਨੇ ਦੋਸਤੋ, ਪਿਓਰ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਹੈ। ਜੇ ਆਪਾਂ ਦੋਸਤੋ ਫੇਸ ਕੁਆਲਿਟੀ ਦੀ ਗੱਲ ਕਰਦੇ ਹਾਂ, ਮਣਕਣੀ ਅੱਖ ਆ ਦੋਸਤੋ ਤੇ ਸਿੰਗ ਜਿਹੜਾ ਇਹਨੇ ਨੇੜੇ ਕੁੰਡਾ ਕਰ ਲਿਆ। ਜ਼ਬਾਨ ਦੋਸਤੋ ਜਿਹੜੀ ਗੁਲਾਬੀ ਹੋਊਗੀ। ਬਾਕੀ ਦੋਸਤੋ ਥੋੜ੍ਹੀ ਜਿਹੀ ਜਿਹੜੀ ਓਵਰ ਵਾਈਟ ਦੇ ਵਿੱਚ ਆ। ਬਾਕੀ ਜੇ ਤੋਰੇ ਤਾਰੇ ਦੀ ਗੱਲ ਕਰਦੇ ਹਾਂ, ਬਿਲਕੁਲ ਜਿਹੜੀ ਸਾਫ ਸੁਥਰੀ ਕੱਟੀ ਆ ਦੋਸਤੋ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਆ, ਮਣਕਣੀ ਅੱਖ ਆ ਤੇ ਸਿੰਗ ਜਿਹੜਾ ਨੇੜਿਓਂ ਕੁੰਡਾ ਕਰ ਲਿਆ ਦੋਸਤੋ। ਜੇ ਆਪਾਂ ਥਣ ਲੇਵੇ ਝੋਲੀ ਦੀ ਗੱਲ ਕਰਦੇ ਹਾਂ, ਬਿਲਕੁਲ ਸਾਫ ਸੁਥਰੀ ਝੋਲੀ ਲੱਗੀ ਆ। ਤਿੰਨ ਥਣ ਜਿਹੜੇ ਵਾਈਟ ਤੇ ਇੱਕ ਦੋਸਤੋ ਬਲੈਕ ਹੋਊਗਾ। ਪਿੱਠ ਪੁੜੇ ਦੀ, ਬਾਡੀ ਢਾਂਚੇ ਦੀ ਕੱਟੀ ਜਿਹੜੀ ਬਿਲਕੁਲ ਸਾਫ ਸੁਥਰੀ ਦੋਸਤੋ। ਜੇ ਰੇਟ ਦੀ ਜਾਣਕਾਰੀ ਲੈਣੀ ਚਾਹੁੰਦੇ ਆ, ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ, ਤੁਸੀਂ ਫੋਨ ਲਾ ਕੇ ਸੰਪਰਕ ਕਰ ਸਕਦੇ ਆ। ਜੇ ਤੁਸੀਂ ਆਪਣੇ ਪਸ਼ੂਆਂ ਦੀ ਵੀਡੀਓ ਬਣਾਉਣੀ ਚਾਹੁੰਦੇ ਆ ਤਾਂ ਵੀ ਤੁਸੀਂ ਜਿਹੜਾ ਸਾਡੇ ਨਾਲ ਸੰਪਰਕ ਕਰ ਸਕਦੇ ਆ। ਬੋਰੀ ਨੀਲੀ ਰਾਵੀ ਜਾਂ ਕਾਲੀ ਨੀਲੀ ਰਾਵੀ ਖਰੀਦਣਾ ਚਾਹੁੰਦੇ ਆ ਤਾਂ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ, ਤੁਸੀਂ ਫੋਨ ਲਾ ਕੇ ਸੰਪਰਕ ਕਰ ਸਕਦੇ ਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।